ਸਤਿ ਸ਼੍ਰੀ ਅਕਾਲ ਜੀ, Channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। Canadian Union of Postal Workers ਦੀ ਵਰਕਰਾਂ ਨੂੰ ਨਵੀਂ ਪੇਸ਼ਕਸ਼ ਰੱਦ ਕਰਨ ਦੀ ਅਪੀਲ, ਕੈਨੇਡਾ ਪੋਸਟ ਕਰ ਰਿਹਾ ਹੈ ਕਈ ਰੁਕਾਵਟਾਂ ਦਾ ਸਾਹਮਣਾ। ਕੈਨੇਡੀਅਨ ਸਰਹੱਦੀ ਏਜੰਟਾਂ ਨੇ ਓਸੋਇਸ ਬੰਦਰਗਾਹ ਤੋਂ ਸੱਤਰ ਕਿਲੋ ਕੋਕੀਨ ਕੀਤੀ ਜ਼ਬਤ। ਕੈਨੇਡੀਅਨ ਨਾਗਰਿਕ ਦੇ ਪਿਕਅਪ ਟਰੱਕ ਦੇ ਵਿੱਚ ਕੋਕੀਨ ਦੀਆਂ ਮਿਲੀਆਂ ਇੱਟਾਂ। ਓਮਾਹਾ ਨੈਬਰਾਸਕਾ ਤੋਂ ਡੈਟਰੋਇਟ ਜਾਣ ਵਾਲੀ ਇੱਕ ਉਡਾਨ ਦੇ ਵਿੱਚ ਵਿਅਕਤੀ ਨੇ ਦਰਵਾਜ਼ਾ ਖੋਲ੍ਹਣ ਦੀ ਕੀਤੀ ਕੋਸ਼ਿਸ਼, ਜਹਾਜ਼ ਨੂੰ ਡਾਇਵਰਟ ਕਰਕੇ ਵਿਅਕਤੀ ਨੂੰ ਕੀਤਾ ਗਿਆ ਗ੍ਰਿਫਤਾਰ। ਖਬਰਾਂ ਵਿਸਥਾਰ ਦੇ ਨਾਲ। Canadian Union of Postal Workers ਵਰਕਰਾਂ ਨੂੰ ਫਿਲਹਾਲ ਕੈਨੇਡਾ ਪੋਸਟ ਦੀ ਨਵੀਂ ਇਕਰਾਰਨਾਮੇ ਦੀ ਪੇਸ਼ਕਸ਼ ਨੂੰ ਰੱਦ ਕਰਨ ਦੀ ਅਪੀਲ ਕਰ ਰਹੀ ਹੈ। ਯੂਨੀਅਨ ਦੇ ਰਾਸ਼ਟਰੀ ਪ੍ਰਧਾਨ ਜੌਨ ਸਿੰਪਸਨ ਜਿਹੜੇ ਨੇ, ਉਹਨਾਂ ਦਾ ਕਹਿਣਾ ਹੈ ਕਿ ਇੱਕ ਮਜ਼ਬੂਤ ਨੋ ਵੋਟ ਨਾ ਸਿਰਫ ਪੇਸ਼ਕਸ਼ ਨੂੰ ਰੱਦ ਕਰੇਗਾ, ਸਗੋਂ ਸੌਦੇਬਾਜ਼ੀ ਪ੍ਰਕਿਰਿਆ ਦੀ ਇਮਾਨਦਾਰੀ ਦੀ ਜਿਹੜੀ ਹੈ ਉਸ ਦੀ ਰੱਖਿਆ ਵੀ ਕਰੇਗਾ। ਕੈਨੇਡਾ ਇੰਡਸਟਰੀਅਲ ਰਿਲੇਸ਼ਨ ਬੋਰਡ ਅਗਲੇ ਹਫ਼ਤੇ ਤੋਂ ਪ੍ਰਸਤਾਵਿਤ ਸੌਦੇ ਦੇ ਉੱਤੇ VOTING ਕਰਨਗੇ ਔਰ ਡੇਢ ਸਾਲ ਤੋਂ ਵੱਧ ਸਮੇਂ ਦੀ ਗੱਲਬਾਤ ਤੋਂ ਬਾਅਦ ਕੈਨੇਡਾ ਪੋਸਟ ਇੱਕ ਰੁਕਾਵਟ ਦਾ ਸਾਹਮਣਾ ਜਿਹੜਾ ਉਹ ਕਰ ਰਿਹਾ ਹੈ, ਕਿਉਂਕਿ ਯੂਨੀਅਨ ਲਗਭਗ ਪਚਵੰਜਾ ਹਜ਼ਾਰ ਡਾਕ ਸੇਵਾ ਕਰਮਚਾਰੀਆਂ ਦੀ ਨੁਮਾਇੰਦਗੀ ਕਰ ਰਹੀ ਹੈ। ਫੈਡਰਲ ਨੌਕਰੀਆਂ ਦੇ ਮੰਤਰੀ ਜਿਹੜੇ ਨੇ ਪੈਰੀ ਹਾਇਰੂ, ਉਹਨਾਂ ਨੇ ਪਿਛਲੇ ਮਹੀਨੇ ਬੋਰਡ ਨੂੰ ਜਿਹੜਾ ਉਹ ਦਖਲ ਦੇਣ ਤੇ ਕਰਾਊਨ ਕਾਰਪੋਰੇਸ਼ਨ ਦੀ ਨਵੀਂ ਪੇਸ਼ਕਸ਼ ਨੂੰ ਵੋਟ ਲਈ ਰੱਖਣ ਲਈ ਕਿਹਾ ਸੀ। ਇਸ ਪੇਸ਼ਕਸ਼ ਦੇ ਵਿੱਚ ਤੇਰਾਂ ਫੀਸਦ ਤੋਂ ਵੱਧ ਤਨਖਾਹਾਂ ਦੇ ਵਿੱਚ ਵਾਧਾ ਹੋਵੇਗਾ, ਪਰ ਨਾਲ ਹੀ ਪਾਰਟ ਟਾਈਮ ਕਾਮੇ ਵੀ ਸ਼ਾਮਿਲ ਹੋਣਗੇ, ਜੋ ਕੈਨੇਡਾ ਪੋਸਟ ਦੇ ਅਨੁਸਾਰ ਡਾਕ ਸੇਵਾ ਨੂੰ ਚੱਲਦਾ ਰੱਖਣ ਦੇ ਲਈ ਜ਼ਰੂਰੀ ਹਨ। ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਯਾਨੀ ਸੀ ਬੀ ਐਸ ਏ ਦਾ ਕਹਿਣਾ ਹੈ ਕਿ ਉਹਨਾਂ ਨੇ ਓਸੋਇਸ ਬੰਦਰਗਾਹ ਤੇ ਪ੍ਰਵੇਸ਼ ਦੇ ਦੁਆਰਾ ਤੇ ਕੈਨੇਡਾ ਦੇ ਵਿੱਚ ਤਸਕਰੀ ਕੀਤੀ ਜਾ ਰਹੀ ਸੱਤਰ ਕਿਲੋਗ੍ਰਾਮ ਕੋਕੀਨ ਜ਼ਬਤ ਕੀਤੀ ਹੈ। ਗਿਆਰਾਂ ਜੂਨ ਨੂੰ ਅਧਿਕਾਰੀਆਂ ਨੂੰ ਇੱਕ ਟਰੱਕ ਦੇ ਵਿੱਚ ਕੁਝ ਪਦਾਰਥ ਦੀਆਂ ਇੱਟਾਂ ਮਿਲੀਆਂ, ਜੋ ਸੰਯੁਕਤ ਰਾਜ ਤੋਂ ਕੈਨੇਡਾ ਵਾਪਸ ਜਿਹੜਾ ਉਹ ਆ ਰਿਹਾ ਸੀ। ਸੀ ਬੀ ਐਸ ਏ ਨੇ ਕਿਹਾ ਹੈ ਕਿ ਇਹ ਇਸ ਬੰਦਰਗਾਹ ਤੇ ਕੋਕੀਨ ਦੀ ਸਭ ਤੋਂ ਵੱਡੀ ਜ਼ਬਤੀ ਹੈ ਅਤੇ ਅੰਦਾਜ਼ਨ ਇੱਕ ਲੱਖ ਚਾਲੀ ਹਜ਼ਾਰ ਵਿਅਕਤੀਗਤ ਖੁਰਾਕਾਂ ਨੂੰ ਇਹ ਦਰਸਾਉਂਦੀ ਹੈ। ਸੀ ਬੀ ਐਸ ਏ ਦਾ ਕਹਿਣਾ ਹੈ ਕਿ ਏਜੰਟਾਂ ਨੇ ਡਰਾਈਵਰ ਨੂੰ ਗ੍ਰਿਫਤਾਰ ਕੀਤਾ, ਜਿਸ ਨੂੰ ਫਿਰ ਆਰ ਸੀ ਐਮ ਪੀ ਦੀ ਹਿਰਾਸਤ ਦੇ ਵਿੱਚ ਤਬਦੀਲ ਕੀਤਾ ਗਿਆ। ਗੈਰੀ ਅਨੰਦ ਸੰਗਾਰੀ, ਜਨਤਕ ਸੁਰੱਖਿਆ ਮੰਤਰੀ ਨੇ ਕਿਹਾ ਹੈ ਕਿ ਸੀ ਬੀ ਐਸ ਏ ਜਿਹੜੀ ਨੇ ਉਹ ਫਿਲਹਾਲ ਸਾਡੀਆਂ ਸਰਹੱਦਾਂ ਨੂੰ ਸੁਰੱਖਿਅਤ ਕਰਨ, ਕੈਨੇਡੀਅਨਸ ਦੀ ਰੱਖਿਆ ਕਰਨ ਅਤੇ ਅੰਤਰਰਾਸ਼ਟਰੀ ਅਪਰਾਧਾਂ ਸਮੂਹਾਂ ਦੀਆਂ ਗਤੀਵਿਧੀਆਂ ਨੂੰ ਰੋਕਣ ਦੇ ਲਈ ਅਣਥੱਕ ਕੰਮ ਕਰਦਾ ਹੈ। ਇਸ ਦੇ ਮਹੱਤਵਪੂਰਨ ਜ਼ਬਤੀ ਦੇ ਨਾਲ ਗੈਰਕਾਨੂੰਨੀ ਨਸ਼ੀਲੇ ਪਦਾਰਥ ਸਾਡੇ ਭਾਈਚਾਰੇ ਦੇ ਵਿੱਚ ਇੱਕਦਮ ਤਾਂ ਖਤਮ ਨਹੀਂ ਹੋਣਗੇ ਤੇ ਮੁਨਾਫਾ ਸੰਗਠਿਤ ਅਪਰਾਧ ਦੇ ਹੱਥਾਂ ਦੇ ਵਿੱਚ ਜਿਹੜਾ ਉਹ ਨਹੀਂ ਜਾਵੇਗਾ। ਨੀਨਾ ਪਟੇਲ, ਜੋ ਕਿ Regional Director General Canada Border Services Agency Pacific Region ਤੋਂ ਨੇ, ਉਹਨਾਂ ਨੇ ਕਿਹਾ ਕਿ ਇਹ ਜ਼ਬਤ ਸੀ ਬੀ ਐਸ ਏ ਅਧਿਕਾਰੀਆਂ ਦੇ ਸਮਰਪਣ ਅਤੇ ਮੁਹਾਰਤ ਦੀ ਇੱਕ ਵਧੀਆ ਉਦਾਹਰਣ ਹੈ, ਕਿਉਂਕਿ ਉਹ ਸਾਡੀਆਂ ਸਰਹੱਦਾਂ ਦੇ ਉੱਤੇ ਗੈਰ ਕਾਨੂੰਨੀ ਨਸ਼ੀਲੇ ਪਦਾਰਥਾਂ ਨੂੰ ਦਾਖਲ ਹੋਣ ਤੋਂ ਰੋਕਣ ਦੇ ਲਈ ਹਰ ਰੋਜ਼ ਸਖਤ ਮਿਹਨਤ ਕਰਦੇ ਰਹਿੰਦੇ ਨੇ। ਉਹਨਾਂ ਨੇ ਕਿਹਾ ਕਿ ਉਹ ਜਨਤਕ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਲਈ ਉਹਨਾਂ ਦੇ ਚੱਲ ਰਹੇ ਸਹਿਯੋਗ ਦੇ ਲਈ ਆਰ ਸੀ ਐਮ ਪੀ ਨੂੰ ਮਾਨਤਾ ਦੇਣ ਤੇ ਧੰਨਵਾਦ ਕਰਨਾ ਚਾਹੁੰਦੇ ਨੇ। ਡੇਵਿਡ ਟਿਬੋਲ ਅਸਿਸਟੈਂਟ ਕਮਿਸ਼ਨਰ ਨੇ ਆਰ ਸੀ ਐਮ ਪੀ ਫੈਡਰਲ ਪੁਲਿਸਿੰਗ ਦੇ ਵੱਲੋਂ ਪੈਸੀਫਿਕ ਰੀਜਨਲ ਦੇ, ਉਹਨਾਂ ਨੇ ਪੈਸੀਫਿਕ ਰੀਜਨ ਦੇ, ਉਹਨਾਂ ਨੇ ਕਿਹਾ ਕਿ ਇਹ ਜਿਹੜੇ ਨੇ ਇਹ ਕਾਫੀ ਹੱਦ ਤੱਕ ਨਤੀਜੇ ਸਾਡੇ ਸਰਹੱਦ ਪਾਰ ਸਹਿਯੋਗ ਦੀ ਤਾਕਤ ਅਤੇ ਪ੍ਰਭਾਵਸ਼ੀਲਤਾ ਨੂੰ ਦਰਸਾਉਂਦੇ ਨੇ, ਜੋ ਅੰਤਰਰਾਸ਼ਟਰੀ ਸਰਹੱਦਾਂ ਤੋਂ ਪਾਰ ਗੈਰ ਕਾਨੂੰਨੀ ਨਸ਼ਿਆਂ ਦੇ ਪ੍ਰਵਾਹ ਨੂੰ ਰੋਕਦਾ ਹੈ। ਉਹਨਾਂ ਕਿਹਾ ਕਿ ਉਹ ਸੀ ਬੀ ਐਸ ਏ ਦੇ ਸ਼ਾਨਦਾਰ ਕੰਮ ਦੀ ਸ਼ਲਾਘਾ ਕਰਦੇ ਨੇ, ਕਿਉਂਕਿ ਇਸ ਜ਼ਬਤੀ ਦਾ ਜਨਤਕ ਸੁਰੱਖਿਆ ਦੇ ਉੱਤੇ ਸਿੱਧਾ ਪ੍ਰਭਾਵ ਪਵੇਗਾ। ਸਾਡੇ ਭਾਈਚਾਰਿਆਂ ਦੀ ਰੱਖਿਆ ਕਰਨਾ ਜਿਹੜਾ ਹੈ ਕਰਨ ਦੇ ਵਿੱਚ ਇਸ ਨਾਲ ਮਦਦ ਮਿਲੇਗੀ ਔਰ ਤਸਕਰੀ ਤੇ ਹੋਰ ਕਸਟਮ ਐਕਟ ਅਤੇ ਕ੍ਰਿਮੀਨਲ ਕੋਡ ਦੀ ਉਲੰਘਣਾ ਨਤੀਜੇ ਵਜੋਂ ਗ੍ਰਿਫਤਾਰੀ, ਅਪਰਾਧਕ ਦੋਸ਼ ਅਤੇ ਅਦਾਲਤ ਦੇ ਵਿੱਚ ਮੁਕੱਦਮਾ ਚਲਾਇਆ ਜਾ ਸਕਦਾ ਹੈ। ਸੀ ਬੀ ਐਸ ਏ ਕੈਨੇਡਾ ਦੇ ਵਿੱਚ ਆਉਣ ਵਾਲੇ ਸਮਾਨ, ਜਿਸ ਵਿੱਚ ਅੰਤਰਰਾਸ਼ਟਰੀ ਡਾਕ ਅਤੇ ਕੋਰੀਅਰ ਵਸਤੂਆਂ ਸ਼ਾਮਿਲ ਹਨ, ਦੀ ਜਿਹੜੀ ਹੈ ਉਸ ਦੀ ਜਾਂਚ ਕਰਦਾ ਹੈ ਤੇ ਉਹ ਚੀਜ਼ਾਂ ਦੀ ਵਧੇਰੇ ਬਾਰੀਕੀ ਨਾਲ ਜਾਂਚ ਕਰ ਰਿਹਾ ਹੈ ਜੋ ਕੈਨੇਡੀਅਨਾਂ ਦੀ ਸੁਰੱਖਿਆ ਦੇ ਲਈ ਖਤਰਾ ਪੈਦਾ ਕਰ ਸਕਦੀਆਂ ਨੇ। ਪੁਲਿਸ ਦੇ ਅਨੁਸਾਰ ਓਮਾਹਾ, ਨੇਬਰਾਸਕਾ, ਜੋ ਕਿ ਅਮਰੀਕਾ ਦੇ ਵਿੱਚ ਹੈ, ਡੈਟਰੋਇਟ ਜਾਣ ਵਾਲੀ ਇੱਕ ਉਡਾਨ ਨੂੰ ਵੀਰਵਾਰ ਨੂੰ ਇੱਕ ਬੇਕਾਬੂ ਯਾਤਰੀ ਕਾਰਨ ਮੋੜ ਦਿੱਤਾ ਗਿਆ। ਸਕਾਈ ਵੈਸਟ ਫਲਾਈ ਛੱਤੀ ਬਾਰਾਂ, ਜੋ ਕਿ ਫਲਾਈਟ ਦੇ ਲਈ ਡੈਲਟਾ ਕਨੈਕਸ਼ਨ ਦੇ ਵਜੋਂ ਕੰਮ ਕਰ ਰਹੀ ਸੀ, ਓਮਾਹਾ ਦੇ ਐਪਲੀ ਏਅਰਫੀਲਡ ਤੋਂ ਰਵਾਨਾ ਹੋਈ ਅਤੇ ਈਸਟਰਨ ਲੋਵਾ ਏਅਰਪੋਰਟ, ਜੋ ਕਿ ਸੀਡਰ ਰੈਪਿਡਸ ਲੋਵਾ ਦੇ ਵਿੱਚ ਹੈ, ਉਸ ਵੱਲ ਮੋੜ ਦਿੱਤੀ ਗਈ। ਯਾਤਰੀ ਨੇ ਕਥਿਤ ਤੌਰ ਦੇ ਉੱਤੇ ਇੱਕ ਫਲਾਈਟ ਅਟੈਂਡੈਂਟ ਨਾਲ ਝਗੜਾ ਕੀਤਾ ਤੇ ਉਡਾਨ ਦੇ ਵਿਚਕਾਰ ਐਮਰਜੈਂਸੀ ਐਗਜ਼ਿਟ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕੀਤੀ। ਸੀਡਰ ਰੈਪਿਡਸ ਪੁਲਿਸ ਵਿਭਾਗ ਦੀ ਰਿਲੀਜ਼ ਦੇ ਮੁਤਾਬਕ ਫਲਾਈਟ ਨੂੰ ਸੀਡਰ ਰੈਪਿਡਸ ਦੇ ਵੱਲ ਮੋੜ ਦਿੱਤਾ ਗਿਆ, ਜਿੱਥੇ ਪੁਲਿਸ ਅਧਿਕਾਰੀ ਫਲਾਈਟ ਨੂੰ ਮਿਲੇ ਅਤੇ ਇਸ ਵਿਅਕਤੀ ਜੋ ਕਿ ਖਲਲ ਮਚਾ ਰਿਹਾ ਸੀ ਉਡਾਨ ਦੇ ਵਿੱਚ, ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਨੇਬਰਾਸਕਾ ਦੇ ਤੇਈ ਸਾਲਾ ਮਾਰੀਓ ਨਿਕਪ੍ਰੇਲਾਜ਼ ਨੂੰ ਲਿਨ ਕਾਉਂਟੀ ਸੁਧਾਰ ਕੇਂਦਰ ਲਿਜਾਇਆ ਗਿਆ ਤੇ ਉਸ ਦੇ ਅਸ਼ਲੀਲ ਵਿਵਹਾਰ, ਹਮਲਾ, ਨੁਸਖੇ ਵਾਲੀ ਦਵਾਈ ਰੱਖਣ, ਟੈਕਸ ਸਟੈਂਪ ਦੀ ਉਲੰਘਣਾ ਅਤੇ ਫਸਟ ਡਿਗਰੀ ਪਰੇਸ਼ਾਨੀ ਦੇ ਦੋਸ਼ ਲਗਾਏ ਗਏ ਨੇ। ਪੁਲਿਸ ਨੇ ਕਿਹਾ ਹੈ ਕਿ ਹੋਰ ਜਾਂਚ ਤੱਕ ਹੋਰ ਦੋਸ਼ ਲਗਾਏ ਜਾ ਸਕਦੇ ਨੇ। ਇੱਕ ਬਿਆਨ ਦੇ ਵਿੱਚ ਸਕਾਈ ਵੈਸਟ ਏਅਰਲਾਈਨ ਨੇ ਕਿਹਾ ਹੈ ਕਿ ਇਸ ਦੀ ਬੇਰਹਿਮ ਵਿਵਹਾਰ ਦੇ ਲਈ ਜ਼ੀਰੋ ਟੋਲਰੈਂਸ ਨੀਤੀ ਹੈ, ਕਿਉਂਕਿ ਸਾਡੇ ਗਾਹਕਾਂ ਅਤੇ ਚਾਲਕ ਦਲ ਦੀ ਸੁਰੱਖਿਆ ਸਾਡੇ ਲਈ ਸਭ ਤੋਂ ਵੱਡੀ ਤਰਜੀਹ ਹੈ। A B C affiliate K C I R G ਦੇ ਅਨੁਸਾਰ ਨਿਕ ਪ੍ਰਲਾਜ਼ ਸ਼ੁੱਕਰਵਾਰ ਨੂੰ ਜਿਹੜਾ ਉਹ ਲਿਨ ਕਾਉਂਟੀ ਜੇਲ੍ਹ ਤੋਂ ਵਰਚੁਅਲ ਤੌਰ ਦੇ ਉੱਤੇ ਅਦਾਲਤ ਵਿੱਚ ਪੇਸ਼ ਹੋਇਆ ਤੇ ਇੱਕ ਜੱਜ ਨੇ ਉਸ ਨੂੰ ਦਸ ਹਜ਼ਾਰ ਅਮਰੀਕੀ ਡਾਲਰ ਦਾ ਬੌਂਡ ਤੇ ਨੋ ਕੰਟੈਕਟ ਆਰਡਰ ਜਾਰੀ ਕੀਤਾ। ਇਹ ਇਸ ਸਾਲ ਇੱਕ ਹੋਰ ਘਟਨਾ ਨੂੰ ਦਰਸਾਉਂਦੀ ਹੈ, ਜਿਸ ਦੇ ਵਿੱਚ ਇੱਕ ਯਾਤਰੀ ਨੇ ਉਡਾਨ ਦੌਰਾਨ ਜਹਾਜ਼ ਦਾ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕੀਤੀ ਸੀ। ਅਪ੍ਰੈਲ ਦੇ ਵਿੱਚ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਸ ਤੇ ਦੋਸ਼ ਲਗਾਇਆ ਗਿਆ ਸੀ ਕਿਉਂਕਿ ਉਸਨੇ ਕਥਿਤ ਤੌਰ ਦੇ ਉੱਤੇ ਉਡਾਨ ਦੌਰਾਨ ਏਅਰ ਏਸ਼ੀਆ ਐਕਸ ਜਹਾਜ਼ ਦੇ ਐਮਰਜੈਂਸੀ ਐਗਜ਼ਿਟ ਦਰਵਾਜ਼ੇ ਦੋ ਵਾਰ ਖੋਲ੍ਹਣ ਦੀ ਕੋਸ਼ਿਸ਼ ਕੀਤੀ ਸੀ। ਆਸਟ੍ਰੇਲੀਆਈ ਸੰਘੀ ਪੁਲਿਸ ਦੇ ਅਨੁਸਾਰ ਇਹ ਘਟਨਾ ਮਲੇਸ਼ੀਆ ਦੇ ਕੁਆਲਾਲੰਪੁਰ ਤੋਂ ਸਿਡਨੀ ਜਾਣ ਵਾਲੀ ਇੱਕ ਉਡਾਨ ਜਿਹੜੀ ਹੈ ਉਸ ਦੇ ਵਿੱਚ ਵਾਪਰੀ। ਜਦੋਂ ਉਸ ਵਿਅਕਤੀ ਨੂੰ ਜਹਾਜ਼ ਦੇ ਵਿਚਕਾਰ ਵਾਲੀ ਸੀਟ ਤੇ ਲਿਜਾਇਆ ਗਿਆ ਤਾਂ ਉਸਨੇ ਕਥਿਤ ਤੌਰ ਤੇ ਇੱਕ ਵਾਰ ਫਿਰ ਇੱਕ ਵੱਖਰਾ ਐਮਰਜੈਂਸੀ ਐਗਜ਼ਿਟ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕੀਤੀ ਅਤੇ ਫਿਰ ਜਹਾਜ਼ ਦੇ ਅਮਲੇ ਦੁਆਰਾ ਉਸ ਨੂੰ ਰੋਕਿਆ ਗਿਆ। ਗੱਲਬਾਤ ਦੌਰਾਨ ਉਸ ਦੌਰਾਨ ਉਸ ਵਿਅਕਤੀ ਨੇ ਕਥਿਤ ਤੌਰ ਦੇ ਉੱਤੇ ਜਹਾਜ਼ ਦੇ ਇੱਕ ਕਰਮਚਾਰੀ ਦੇ ਉੱਤੇ ਹਮਲਾ ਕੀਤਾ। ਪੁਲਿਸ ਨੇ ਕਿਹਾ ਕਿ ਉਸ ਆਦਮੀ ਨੂੰ ਫਿਰ ਚਾਲਕ ਦਲ ਅਤੇ ਯਾਤਰੀਆਂ ਨੇ ਰੋਕਿਆ, ਜਿਸ ਦੌਰਾਨ ਉਸਨੇ ਕਥਿਤ ਤੌਰ ਦੇ ਉੱਤੇ ਇੱਕ ਏਅਰਲਾਈਨ ਸਟਾਫ ਮੈਂਬਰ ਤੇ ਹਮਲਾ ਕੀਤਾ। ਜਾਰਡਨ ਦੇ ਰਹਿਣ ਵਾਲੇ ਛਿਆਲੀ ਸਾਲਾਂ ਸ਼ਾਤੀ ਤੈਸੀਰ ਅਲ ਸਾਇਦੇ ਤੇ ਜਹਾਜ਼ ਦੀ ਸੁਰੱਖਿਆ ਨੂੰ ਖਤਰੇ ਵਿੱਚ ਪਾਉਣ ਦੇ ਦੋ ਦੋਸ਼ ਅਤੇ ਕੇਬਿਨ ਕਰੂ ਦੇ ਉੱਤੇ ਹਮਲਾ ਕਰਨ ਦੇ ਇੱਕ ਦੋਸ਼ ਲਗਾਇਆ ਗਿਆ ਸੀ। ਸਿਡਨੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਉਡਾਨ ਉਤਰਦੇ ਹੀ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ਮਾਊਂਟੀਜ਼ ਦਾ ਕਹਿਣਾ ਹੈ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਕੈਨੇਡਾ ਦਿਵਸ ਦੇ ਮੌਕੇ ਦੇ ਉੱਤੇ ਵਿਸਲਰ ਦੇ ਰਿਜ਼ੋਰਟ ਟਾਊਨ ਨੇ ਇੱਕ ਵਿਅਕਤੀ ਦੇ ਦੇ ਹਿੱਸੇ ਦੇ ਵਿੱਚ ਇੱਕ ਹੋਟਲ ਦੇ ਵਿੱਚ ਇੱਕ ਬਹੁਤ ਹੀ ਅਜੀਬ ਦਿਖਾਈ ਦੇਣ ਵਾਲੀ ਘਟਨਾ ਤੋਂ ਬਾਅਦ ਇੱਕ ਵਿਅਕਤੀ ਦੇ ਉੱਤੇ ਦੋਸ਼ ਲਗਾਇਆ। ਸੀ to sky Whistler R C M P ਦੇ ਅਨੁਸਾਰ ਅਧਿਕਾਰੀਆਂ ਦੇ ਕੋਲ ਰਾਹਗੀਰਾਂ ਨੇ ਸੰਪਰਕ ਕੀਤਾ, ਜਿਨ੍ਹਾਂ ਨੇ ਕਿਹਾ ਕਿ ਉਹ ਇੱਕ ਆਦਮੀ ਨੂੰ ਜਿਹੜਾ ਉਹ ਦੇਖ ਰਹੇ ਨੇ ਅਤੇ ਖਾਸ ਕਰਕੇ ਉਸ ਆਦਮੀ ਨੇ ਬਾਲਕੋਨੀ ਦੇ ਉੱਪਰ ਇੱਕ ਬੱਚੇ ਨੂੰ ਫੜਿਆ ਹੋਇਆ ਦੇਖਿਆ ਜਾ ਰਿਹਾ ਹੈ, ਜਿਸ ਤਰੀਕੇ ਨਾਲ ਉਸ ਨੂੰ ਲਟਕਾ ਰਿਹਾ ਹੋਵੇ ਹੇਠਾਂ ਬਾਲਕੋਨੀ ਤੋਂ। ਸੋ ਇੱਕ ਔਰਤ ਦੀਆਂ ਚੀਕਾਂ ਸੁਣੀਆਂ ਜਾ ਸਕਦੀਆਂ ਸਨ ਤੇ ਹੋਟਲ ਦੇ ਅੰਦਰ ਨੁਕਸਾਨ ਹੋ ਰਿਹਾ ਸੀ। ਪੁਲਿਸ ਦਾ ਕਹਿਣਾ ਹੈ ਕਿ ਆਦਮੀ ਤੇ ਔਰਤ ਨੂੰ ਮਾਨਸਿਕ ਸਿਹਤ ਐਕਟ ਦੇ ਤਹਿਤ ਹਿਰਾਸਤ ਵਿੱਚ ਲੈ ਲਿਆ ਗਿਆ ਤੇ ਬੱਚੇ ਨੂੰ ਡਾਕਟਰੀ ਦੇਖਭਾਲ ਜਿਹੜੀ ਹੈ ਉਹ ਫਿਲਹਾਲ ਦਿੱਤੀ ਗਈ। ਕਾਂਸਟੇਬਲ ਐਂਟੋਇਨ ਗ੍ਰੈਬਲਿੰਗ ਜਿਹੜੇ ਨੇ, ਉਹਨਾਂ ਨੇ ਮੀਡੀਆ ਸੰਬੰਧੀ ਅਧਿਕਾਰੀਆਂ ਨੇ ਕਿਹਾ ਹੈ ਕਿ ਅਸੀਂ ਇਸ ਘਟਨਾ ਦੇ ਉਹਨਾਂ ਵਿਅਕਤੀਆਂ ਦੇ ਪਰ ਉੱਤੇ ਪ੍ਰਭਾਵ ਨੂੰ ਪਛਾਣਦੇ ਹਾਂ ਜਿਨ੍ਹਾਂ ਨੇ ਉਸ ਦਿਨ ਸਾਡੇ ਭਾਈਚਾਰੇ ਦੇ ਵਿੱਚ ਇਸ ਘਟਨਾ ਨੂੰ ਦੇਖਿਆ ਸੀ ਤੇ ਅਸੀਂ ਹੁਣ ਉਹਨਾਂ ਦੇ ਲਈ ਕਈ ਗਵਾਹਾਂ ਦੇ ਲਈ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਆਰਸੀਐਮਪੀ ਨੂੰ ਸੁਚੇਤ ਕੀਤਾ, ਜਿਸ ਨੇ ਸਾਡੇ ਅਧਿਕਾਰੀਆਂ ਨੂੰ ਜਿਹੜਾ ਇਸ ਸੰਬੰਧੀ ਜਾਣਕਾਰੀ ਵੀ ਦਿੱਤੀ ਤੇ ਇਸ ਉੱਚ ਜੋਖਮ ਵਾਲੀ ਸਥਿਤੀ ਦੇ ਪ੍ਰਬੰਧ ਦੇ ਵਿੱਚ ਤੇਜ਼ੀ ਤੇ ਪੇਸ਼ੇਵਰ ਤਰੀਕੇ ਨਾਲ ਕੰਮ ਕਰਨ ਦੇ ਯੋਗ ਬਣਾਇਆ। ਉਹਨਾਂ ਦਾ ਸਹਿਯੋਗ ਅਤੇ ਕਾਰਵਾਈਆਂ ਉਸ ਦਿਨ ਇੱਕ ਬੱਚੇ ਦੀ ਜਾਨ ਬਚਾਉਣ ਦੇ ਲਈ ਕਾਫੀ ਮਹੱਤਵਪੂਰਨ ਜਿਹੜੀਆਂ ਨੇ ਉਹ ਸਾਬਿਤ ਹੋਈਆਂ। ਪੰਤਾਲੀ ਸਾਲਾਂ ਜੈਸਨ ਫੋਰੈਸਟ, ਜੋ ਕਿ ਵਿਸਲਰ ਦਾ ਵਸਨੀਕ ਨਹੀਂ ਹੈ, ਤੇ ਇੱਕ ਬੱਚੇ ਨੂੰ ਛੱਡਣ ਤੇ ਜੀਵਨ ਦੀਆਂ ਜ਼ਰੂਰੀ ਚੀਜ਼ਾਂ ਪ੍ਰਦਾਨ ਕਰਨ ਦੇ ਵਿੱਚ ਅਸਫਲ ਰਹਿਣ ਦਾ ਇੱਕ ਦੋਸ਼ ਲਗਾਇਆ ਗਿਆ ਹੈ। ਬ੍ਰਿਟਿਸ਼ ਕੋਲੰਬੀਆ ਦੇ ਸਿਹਤ ਮੰਤਰੀ ਦਾ ਕਹਿਣਾ ਹੈ ਕਿ ਸੂਬੇ ਨੂੰ ਆਪਣੀ ਭਰਤੀ ਮੁਹਿੰਮ ਦੇ ਹਿੱਸੇ ਵਜੋਂ ਯੋਗ ਅਮਰੀਕੀ ਸਿਹਤ ਪੇਸ਼ੇਵਰਾਂ ਤੋਂ ਲਗਭਗ ਸੱਤ ਸੌ ਅੱਸੀ ਨੌਕਰੀਆਂ ਦੀਆਂ ਅਰਜ਼ੀਆਂ ਪ੍ਰਾਪਤ ਹੋਈਆਂ। ਜੋਸ਼ੀ ਜੋਸੀ ਓਸਬਰਨ ਦਾ ਕਹਿਣਾ ਹੈ ਕਿ ਮਾਰਚ ਤੋਂ ਲੈ ਕੇ ਹੁਣ ਤੱਕ ਦੋ ਹਜ਼ਾਰ ਦੋ ਸੌ ਪੰਜਾਹ ਤੋਂ ਵੱਧ ਡਾਕਟਰਾਂ, ਨਰਸਾਂ ਤੇ ਹੋਰ ਸਿਹਤ ਪੇਸ਼ੇਵਰਾਂ ਨੇ ਵੈਬਿਨਾਰਾਂ ਦੇ ਲਈ ਜਿਹੜਾ ਉਹ ਸਾਈਨ ਅਪ ਕੀਤਾ ਤੇ ਬੀ ਸੀ ਦੇ ਵਿੱਚ ਕੰਮ ਕਰਨ ਦੇ ਵਿੱਚ ਦਿਲਚਸਪੀ ਦਿਖਾਈ ਹੈ। ਇਸ ਮਹੀਨੇ College of Physician and Surgeons of B C ਦੁਆਰਾ ਲਾਗੂ ਕੀਤੇ ਗਏ ਉਪਨਿਯਮਾਂ ਦੇ ਵਿੱਚ ਬਦਲਾਅ ਦਾ ਮਤਲਬ ਹੈ ਕਿ ਯੂਐਸ ਸਿੱਖਿਅਤ ਡਾਕਟਰ ਬੀ ਸੀ ਦੇ ਵਿੱਚ ਪੂਰੀ ਤਰ੍ਹਾਂ ਲਾਇਸੈਂਸ ਪ੍ਰਾਪਤ ਕਰ ਸਕਦੇ ਨੇ ਤੇ ਬਿਨਾਂ ਕਿਸੇ ਹੋਰ ਅਸੈਸਮੈਂਟ ਦੇ, ਜੇਕਰ ਉਹਨਾਂ ਦੇ ਕੋਲ ਵੱਖ-ਵੱਖ ਅਮਰੀਕੀ ਮੈਡੀਕਲ ਬੋਰਡਾਂ ਤੋਂ ਪ੍ਰਮਾਣੀਕਰਨ ਹੈ। ਆਸਬਰਨ ਦਾ ਕਹਿਣਾ ਹੈ ਕਿ ਇਸ ਦਾ ਮਤਲਬ ਹੈ ਕਿ ਅਮਰੀਕਾ ਦੇ ਵਿੱਚ ਸਿਖਲਾਈ ਪ੍ਰਾਪਤ ਕੈਨੇਡੀਅਨ ਡਾਕਟਰ ਘਰ ਵਾਪਸ ਆ ਸਕਦੇ ਨੇ ਤੇ ਅਮਰੀਕੀ ਡਾਕਟਰਾਂ ਦੇ ਲਈ ਰਸਤਾ ਵੀ ਆਸਾਨ ਹੋ ਜਾਂਦਾ ਹੈ। ਮੰਤਰੀ ਦਾ ਕਹਿਣਾ ਹੈ ਕਿ ਕਾਲਜ ਹੋਰ ਤਬਦੀਲੀਆਂ ਤੇ ਵੀ ਜਿਹੜਾ ਉਹ ਵਿਚਾਰ ਕਰ ਰਿਹਾ ਹੈ ਤੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਸਿਖਲਾਈ ਪ੍ਰਾਪਤ ਡਾਕਟਰਾਂ ਨੂੰ ਅਭਿਆਸ ਕਰਨ ਦਾ ਰਸਤਾ ਪ੍ਰਦਾਨ ਕਰਨਗੇ, ਜੇਕਰ ਉਹਨਾਂ ਨੇ ਸੰਯੁਕਤ ਰਾਜ ਆਸਟ੍ਰੇਲੀਆ, ਯੂਨਾਈਟਿਡ ਕਿੰਗਡਮ ਜਾਂ ਆਇਰਲੈਂਡ ਦੇ ਵਿੱਚ ਪਰਿਵਾਰਕ ਦਵਾਈ ਦੇ ਵਿੱਚ ਘੱਟੋ-ਘੱਟ ਦੋ ਸਾਲਾਂ ਦੀ ਪੋਸਟ ਗ੍ਰੈਜੂਏਟ ਸਿਖਲਾਈ ਪੂਰੀ ਕੀਤੀ ਹੈ। ਇਹ ਤਾਂ ਵੀ ਜਿਹੜਾ ਉਹ ਸੌਖਾ ਬਣਾ ਦੇਵੇਗਾ ਜੇਕਰ ਉਹਨਾਂ ਨੇ Australia, New Zealand, Hong Kong, Singapore, ਦੱਖਣੀ ਅਫਰੀਕਾ, ਸਵਿਟਜ਼ਰਲੈਂਡ, ਯੂਕੇ ਜਾਂ ਆਇਰਲੈਂਡ ਤੋਂ ਕੁਝ ਵਿਸ਼ੇਸ਼ਤਾਵਾਂ ਦੇ ਵਿੱਚ ਪੋਸਟ ਗ੍ਰੈਜੂਏਟ ਸਿਖਲਾਈ ਅਤੇ ਪ੍ਰਮਾਣੀਕਰਨ ਪੂਰਾ ਕੀਤਾ ਹੈ। ਸਿਹਤ ਮੰਤਰਾਲੇ ਦੇ ਇੱਕ ਬਿਆਨ ਦੇ ਵਿੱਚ ਕਿਹਾ ਗਿਆ ਕਿ ਮਈ ਤੇ ਜੂਨ ਦੇ ਵਿਚਕਾਰ ਪ੍ਰਾਪਤ ਹੋਈਆਂ ਸੱਤ ਸੌ ਅੱਸੀ ਨੌਕਰੀਆਂ ਦੀਆਂ ਅਰਜ਼ੀਆਂ ਦੇ ਵਿੱਚੋਂ ਇੱਕ ਸੌ ਇਕਿਆਸੀ ਅੰਦਰੂਨੀ ਸਿਹਤ ਲਈ, ਇੱਕ ਸੌ ਚੁਰੰਜਾ ਫਰੇਜ਼ਰ ਸਿਹਤ ਲਈ ਅਤੇ ਇੱਕ ਸੌ ਇੱਕੀ ਵੈਨਕੂਵਰ ਕੋਸਟਲ ਹੈਲਥ ਲਈ ਹੈ। Canadian Institute for Health Information ਦੀ ਜਿਹੜੀ ਹੈ ਉਹ ਰਿਪੋਰਟ ਦੇ ਮੁਤਾਬਕ ਇਹ ਪਤਾ ਚੱਲਦਾ ਹੈ ਕਿ ਕੈਨੇਡਾ ਭਰ ਦੇ ਵਿੱਚ ਇਲੈਕਟ੍ਰਿਕ ਸਕੂਟਰ ਯਾਨੀ ਈ ਸਕੂਟਰ ਦੀ ਵਰਤੋਂ ਦੇ ਨਾਲ ਜੁੜੇ ਹਸਪਤਾਲਾਂ ਦੇ ਵਿੱਚ ਭਰਤੀ ਹੋਣ ਦੀ ਗਿਣਤੀ ਵਿੱਚ ਤੇਜ਼ੀ ਨਾਲ ਵਾਧਾ ਹੋਇਆ ਹੈ, ਜਿਸ ਵਿੱਚ ਬੱਚਿਆਂ, ਜਿਹੜੇ ਕਿਸ਼ੋਰਾਂ ਤੇ ਔਰਤਾਂ ਨੂੰ ਸੱਟਾਂ ਦੇ ਵਿੱਚ ਸਭ ਤੋਂ ਵੱਧ ਵਾਧਾ ਹੋਇਆ ਹੈ। ਵੀਰਵਾਰ ਨੂੰ ਜਾਰੀ ਕੀਤੇ ਗਏ ਅੰਕੜਿਆਂ ਅਨੁਸਾਰ ਦੋ ਹਜ਼ਾਰ ਤੇਈ ਅਤੇ ਚੌਵੀ ਦੇ ਵਿਚਕਾਰ ਪੰਜ ਤੋਂ ਸਤਾਰਾਂ ਸਾਲ ਦੀ ਉਮਰ ਦੇ ਬੱਚਿਆਂ ਤੇ ਨੌਜਵਾਨਾਂ ਦੇ ਹਸਪਤਾਲ ਵਿੱਚ ਦਾਖਲ ਹੋਣ ਦੀ ਗਿਣਤੀ ਵਿੱਚ ਇਕਾਹਠ ਫੀਸਦ ਦਾ ਵਾਧਾ ਹੋਇਆ ਹੈ। ਇਸ ਸਮੇਂ ਦੌਰਾਨ ਔਰਤਾਂ ਦੇ ਵਿੱਚ ਸੱਟਾਂ ਦੇ ਵਿੱਚ ਸੱਠ ਫੀਸਦ ਦਾ ਵਾਧਾ ਹੋਇਆ, ਜਦੋਂ ਕਿ ਅਠਾਰਾਂ ਤੋਂ ਚੌਂਹਠ ਸਾਲ ਦੀ ਉਮਰ ਦੇ ਮਰਦਾਂ ਦੇ ਹਸਪਤਾਲ ਦੇ ਵਿੱਚ ਦਾਖਲ ਹੋਣ ਦੀ ਗਿਣਤੀ ਦੇ ਵਿੱਚ ਬਾਈ ਫੀਸਦ ਦਾ ਵਾਧਾ ਹੋਇਆ ਹੈ। ਅੰਕੜੇ ਇਹ ਵੀ ਦਰਸਾਉਂਦੇ ਨੇ ਕਿ ਈ ਸਕੂਟਰ ਨਾਲ ਸੰਬੰਧਿਤ ਜ਼ਿਆਦਾਤਰ ਹਸਪਤਾਲ ਦਾਖਲੇ ਚਾਰ ਸੂਬਿਆਂ ਦੇ ਵਿੱਚ ਹੋਏ: ਓਨਟਾਰੀਓ, ਕਿਊਬਿਕ, ਅਲਬਰਟਾ ਤੇ ਬ੍ਰਿਟਿਸ਼ ਕੋਲੰਬੀਆ। ਦੇਸ਼ ਦੇ ਸਭ ਤੋਂ ਸੰਘਣੀ ਆਬਾਦੀ ਵਾਲੇ ਖੇਤਰ ਜਿੱਥੇ ਈ ਸਕੂਟਰ ਦੀ ਵਰਤੋਂ ਵਧੇਰੇ ਆਮ ਹੈ। ਟੋਰਾਂਟੋ ਅਤੇ ਸਿਕ ਕਿਡਸ ਹਸਪਤਾਲ ਦੇ ਐਮਰਜੈਂਸੀ ਡਾਕਟਰ ਡਾਕਟਰ ਡੈਨੀਅਲ ਰੋਜ਼ਨਫੀਲਡ ਨੇ ਕਿਹਾ ਹੈ ਕਿ ਪਿਛਲੇ ਪੰਜ ਸਾਲਾਂ ਵਿੱਚ ਬੱਚਿਆਂ ਤੇ ਕਿਸ਼ੋਰਾਂ ਦੇ ਵਿੱਚ ਸੱਟਾਂ ਦੀ ਗਿਣਤੀ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਇਹਨਾਂ ਵਿੱਚੋਂ ਕੁਝ ਘਟਨਾਵਾਂ ਗੰਭੀਰ ਰਹੀਆਂ ਨੇ। ਉਹਨਾਂ ਕਿਹਾ ਕਿ ਅਸੀਂ ਮਾਮੂਲੀ ਜਿਹੜੇ ਖੁਰਚੇ ਤੇ ਕੱਟਾਂ ਅਤੇ ਛੋਟੇ ਜੋਖਮਾਂ ਤੋਂ ਲੈ ਕੇ ਕੁਝ ਵੀ ਹੁਣ ਦੇਖਦੇ ਹਾਂ ਜਿਨ੍ਹਾਂ ਨੂੰ ਦੋ ਟਾਂਕਿਆਂ ਦੀ ਲੋੜ ਹੁੰਦੀ ਹੈ, ਜਿਵੇਂ ਕਿ ਦਿਮਾਗੀ ਸੱਟ, ਛਾਤੀ ਅਤੇ ਪੇਟ ਦੇ ਵਿੱਚ ਜਿਹੜਾ ਉਹ ਅੰਦਰੂਨੀ ਖੂਨ ਵਹਿਣਾ ਤੇ ਖੁੱਲੇ ਫ੍ਰੈਕਚਰ, ਜਿਨ੍ਹਾਂ ਨੂੰ ਠੀਕ ਕਰਨ ਦੇ ਲਈ ਆਪਰੇਟਿੰਗ ਰੂਮ ਜਾਣ ਦੀ ਲੋੜ ਹੁੰਦੀ ਹੈ। ਰੋਜ਼ਨਫੀਲਡ ਦਾ ਮੰਨਣਾ ਹੈ ਕਿ ਸੱਟਾਂ ਦੇ ਵਿੱਚ ਵਾਧਾ ਈ ਸਕੂਟਰ ਦੀ ਵਧਦੀ ਪ੍ਰਸਿੱਧੀ ਅਤੇ ਕਫਾਇਤਤਾ ਦੇ ਨਾਲ-ਨਾਲ ਉਹਨਾਂ ਦੇ ਸੰਭਾਵੀ ਖਤਰਿਆਂ ਬਾਰੇ ਸਮਝ ਦੀ ਘਾਟ ਦੇ ਨਾਲ ਜੁੜਿਆ ਹੋਇਆ ਹੈ। ਉਹ ਨੋਟ ਕਰਦੇ ਨੇ ਕਿ ਜਦੋਂ ਕਿ ਚਾਰ ਤੋਂ ਛੇ ਸਾਲ ਦੀ ਉਮਰ ਦੇ ਕੁਝ ਬੱਚੇ ਮਾਪਿਆਂ ਦੇ ਨਾਲ ਸਵਾਰੀ ਕਰਦੇ ਸਮੇਂ ਜ਼ਖਮੀ ਹੋਏ ਨੇ, ਤਾਂ ਕਿਸ਼ੋਰਾਂ ਲਈ ਇਕੱਲੇ ਸਵਾਰੀ ਕਰਦੇ ਸਮੇਂ ਜ਼ਖਮੀ ਹੋਣਾ ਵਧੇਰੇ ਆਮ ਹੈ, ਅਕਸਰ ਬਿਨਾਂ ਹੈਲਮਟ ਜਾਂ ਫਿਰ ਸੁਰੱਖਿਆਤਮਕ ਗੀਅਰ ਦੇ। ਇਹਨਾਂ ਦੀ ਗਤੀ ਅਤੇ ਟਾਰਕ ਬਹੁਤ ਜ਼ਿਆਦਾ ਹੈ ਤੇ ਜ਼ਿਆਦਾਤਰ ਮਾਪੇ ਜਦੋਂ ਉਹ ਆਪਣੇ ਬੱਚਿਆਂ ਦੇ ਲਈ ਇਹ ਚੀਜ਼ਾਂ ਖਰੀਦ ਰਹੇ ਹੁੰਦੇ ਨੇ ਤਾਂ ਇਸ ਤੇ ਇਸ ਤੋਂ ਬਿਲਕੁਲ ਅਣਜਾਣ ਹੁੰਦੇ ਨੇ। ਓਨਟਾਰੀਓ ਦੇ ਵਿੱਚ ਸਵਾਰੀਆਂ ਦੀ ਉਮਰ ਘੱਟੋ ਘੱਟ ਸੋਲਾਂ ਸਾਲ ਹੋਣੀ ਚਾਹੀਦੀ ਹੈ, ਪਰ ਟੋਰਾਂਟੋ ਦੇ ਵਿੱਚ ਜਨਤਕ ਸੜਕਾਂ ਜਾਂ ਰਸਤਿਆਂ ਦੇ ਉੱਤੇ ਈ ਸਕੂਟਰ ਦੀ ਇਜਾਜ਼ਤ ਨਹੀਂ ਹੈ ਤੇ ਸ਼ਹਿਰ ਦੇ ਪੂਰਬ ਵੱਲ ਯਾਨੀ ਓਸ਼ਾਵਾ ਦੇ ਵਿੱਚ ਉਹਨਾਂ ਨੂੰ ਇੱਕ ਪਾਇਲਟ ਪ੍ਰੋਗਰਾਮ ਦੇ ਤਹਿਤ ਇਜਾਜ਼ਤ ਹੈ। ਹੁਣ ਜੇ ਕਿਊਬਕ ਜਾ ਕੇ ਤੁਸੀਂ ਰੈਸਟੋਰੈਂਟ ਦੇ ਵਿੱਚ ਖਾਣਾ ਖਾਣ ਦੀ ਬੁਕਿੰਗ ਕਰਵਾਈ ਹੈ ਤੇ ਉੱਥੇ ਨਾ ਪਹੁੰਚੇ ਤਾਂ ਤੁਹਾਨੂੰ ਲੱਗੇਗੀ ਫੀਸ। ਜੀ ਹਾਂ, ਹੁਣ ਕਿਊਬਿਕ ਦੇ ਰੈਸਟੋਰੈਂਟ ਮਾਲਕ ਉਹਨਾਂ ਲੋਕਾਂ ਤੋਂ ਫੀਸ ਲੈ ਸਕਦੇ ਨੇ ਜੋ ਬੁਕਿੰਗ ਕਰਵਾ ਕੇ ਵੀ ਨਹੀਂ ਆਉਂਦੇ। ਅੱਜ ਤੋਂ ਲਾਗੂ ਹੋਏ ਨਵੇਂ ਨਿਯਮ ਅਨੁਸਾਰ ਜੇ ਕੋਈ ਵਿਅਕਤੀ ਰੈਸਟੋਰੈਂਟ ਦੇ ਵਿੱਚ ਟੇਬਲ ਰਿਜ਼ਰਵ ਕਰਦਾ ਹੈ ਪਰ ਆਉਂਦਾ ਨਹੀਂ ਹੈ ਤਾਂ ਰੈਸਟੋਰੈਂਟ ਮਾਲਕ ਉਸ ਤੋਂ ਡਾਲਰ ਦਸ ਤੱਕ ਜਿਹੜਾ ਹੈ ਉਹ ਫੀਸ ਲੈ ਸਕਦੇ ਨੇ। ਕਿਊਬਿਕ ਦੇ ਰੈਸਟੋਰੈਂਟ ਮਾਲਕਾਂ ਦੀ ਇੱਕ ਸੰਸਥਾ ਦੇ ਮੁਤਾਬਕ ਹਰ ਸਾਲ ਨਾ ਆਉਣ ਵਾਲੇ ਗਾਹਕਾਂ ਦੇ ਕਾਰਨ ਇੱਕ ਆਮ ਰੈਸਟੋਰੈਂਟ ਨੂੰ ਲਗਭਗ ਡਾਲਰ ਉਣੰਜਾ ਹਜ਼ਾਰ ਦਾ ਨੁਕਸਾਨ ਹੁੰਦਾ ਹੈ। ਕੈਨੇਡਾ ਦੀ ਰੈਸਟੋਰੈਂਟ ਇੰਡਸਟਰੀ ਦੇ ਐਸੋਸੀਏਸ਼ਨ ਅਨੁਸਾਰ ਕਿਊਬਿਕ ਇੱਕੋ ਇੱਕ ਅਜਿਹਾ ਸੂਬਾ ਸੀ ਜਿੱਥੋਂ ਦੇ ਖਪਤਕਾਰ ਸੁਰੱਖਿਆ ਜਿਹੜੀ ਹੈ ਉਹ ਯਾਨੀ ਯਾਨੀ ਕੰਜ਼ਿਊਮਰ ਪ੍ਰੋਟੈਕਸ਼ਨ ਕਾਨੂੰਨ ਰੈਸਟੋਰੈਂਟਾਂ ਨੂੰ ਇਹ ਫੀਸ ਲੈਣ ਤੋਂ ਰੋਕਦੇ ਨੇ ਤੇ ਹੁਣ ਇਹ ਰੋਕ ਹਟਾ ਲਈ ਗਈ ਹੈ। ਹਾਲਾਂਕਿ ਇਹ ਫੀਸ ਲਗਾਉਣ ਦੇ ਲਈ ਕੁਝ ਨਿਯਮ ਵੀ ਹਨ। ਰੈਸਟੋਰੈਂਟ ਨੂੰ ਗਾਹਕਾਂ ਨੂੰ ਰਿਜ਼ਰਵੇਸ਼ਨ ਦੀ ਯਾਦ ਦਿਵਾਉਣੀ ਪਵੇਗੀ। ਗਾਹਕ ਨੂੰ ਬੁਕਿੰਗ ਕੈਂਸਲ ਕਰਨ ਲਈ ਆਸਾਨ ਤਰੀਕਾ ਦਿੱਤਾ ਜਾਣਾ ਚਾਹੀਦਾ ਹੈ। ਫੀਸ ਕੇਵਲ ਉਹਨਾਂ ਗਰੁੱਪਾਂ ਤੇ ਲਾਗੂ ਹੋਵੇਗੀ ਜਿਨ੍ਹਾਂ ਦੇ ਵਿੱਚ ਘੱਟੋ-ਘੱਟ ਦੋ ਵਿਅਕਤੀ ਹੋਣ। ਇਹ ਫੀਸ ਤਦ ਹੀ ਲੱਗ ਸਕਦੀ ਹੈ ਜਦੋਂ ਪੂਰਾ ਗਰੁੱਪ ਹੀ ਨਾ ਆਵੇ। Flying Sikh of Canada Malkit Singh Hunjan, ਜਿਨ੍ਹਾਂ ਨੂੰ ਵੇਲਜ਼ ਯੂਕੇ ਦੇ ਵਿੱਚ ਫੰਡਰੇਜ਼ ਬਾਈਕ ਰਾਈਡ ਦੇ ਲਈ ਸੱਦਾ ਦਿੱਤਾ ਗਿਆ ਔਰ ਅਜਿਹੇ ਪਹਿਲੇ ਸਿੱਖ ਤੇ ਪਹਿਲੇ ਪੰਜਾਬੀ ਸਨ ਜਿਨ੍ਹਾਂ ਨੂੰ ਇਸ ਬਾਈਕ ਰਾਈਡਰ ਲਈ ਜਿਹੜਾ ਚੁਣਿਆ ਗਿਆ। ਸਿੱਖਾਂ ਲਈ, ਪੰਜਾਬੀਆਂ ਲਈ ਮਾਣ ਵਾਲੀ ਗੱਲ ਹੈ। ਇਸ ਦੌਰਾਨ ਕੀ ਕੁਝ ਖਾਸ ਰਿਹਾ, ਆਓ ਜਾਣਦੇ ਹਾਂ ਮਲਕੀਤ ਸਿੰਘ ਹੁੰਜਨ ਤੋਂ। Flying Sikh of Canada Malkit Singh Hunjan ji, ਜਿਨ੍ਹਾਂ ਨੂੰ ਮੇਨ ਸਟ੍ਰੀਮ ਦੇ ਵੱਲੋਂ ਜਿਹੜਾ ਉਹ ਰਾਈਡ ਵਾਸਤੇ ਬੁਲਾਇਆ ਗਿਆ ਸੀ, ਵੇਲਜ਼ ਯੂਕੇ ਤੋਂ ਇਸ ਵੇਲੇ ਆਏ ਨੇ ਔਰ ਕੱਲੇ ਸਿੱਖ ਪੰਜਾਬੀ ਸੀਗੇ ਜਿਨ੍ਹਾਂ ਨੂੰ ਚੁਣਿਆ ਗਿਆ। ਮਲਕੀਤ ਸਿੰਘ ਹੁੰਜਨ ਜੀ, ਕਿੱਥੋਂ ਆਏ ਹੋ ਇਸ ਵੇਲੇ? ਵੇਲਜ਼ ਯੂਕੇ ਦੀ ਰਾਈਡ ਕਿੱਦਾਂ ਦੀ ਰਹੀ?
ਬਹੁਤ ਫਸਟ ਕਲਾਸ ਸੀ, one of the most beautiful rides I've ever done. Yeah, it's very very good. ਪੰਜਾਹ ਰਾਈਡਰ ਸੀਗੇ ਅਸੀਂ ਤੇ ਇਹਦੇ ਵਿੱਚ ਸਾਰੇ ਕੋਈ ਆਇਰਲੈਂਡ ਤੋਂ, ਕੋਈ ਵੇਲਸ ਤੋਂ, ਕੋਈ ਇੰਗਲੈਂਡ ਤੋਂ, ਕੋਈ ਸਕਾਟਲੈਂਡ ਤੋਂ। ਅਸੀਂ ਦੋ ਜਣੇ ਸੀਗੇ, ਇੱਕ ਸੀਗਾ ਕੈਨੇਡਾ ਤੋਂ, ਮੈਂ ਕੈਨੇਡੀਅਨ ਨੂੰ ਰੈਪਰੈਜ਼ੈਂਟ ਕੀਤਾ ਤੇ ਪਲੱਸ ਇੱਕ ਯੂ ਐਸ ਏ ਤੋਂ ਸੀਗਾ।
ਜੀ ਅੱਛਾ ਮਲਕੀਤ ਸਿੰਘ ਜੀ, ਇਹ ਸੁਣਨ ਚ ਆਇਆ ਵੀ ਸਿਰਫ ਤੁਸੀਂ ਸਿੱਖ ਪੰਜਾਬੀ ਇੱਕ ਚੁਣੇ ਗਏ ਇਸ ਰਾਈਡ ਵਾਸਤੇ, ਇਸ ਫੰਡ ਰੇਜ਼ ਰਾਈਡਿੰਗ ਲਈ, ਔਰ ਤੁਹਾਨੂੰ ਕਿਵੇਂ ਚੁਣਿਆ ਗਿਆ, ਕਿਵੇਂ ਤੁਹਾਡੇ ਤੱਕ ਮੇਨ ਸਟ੍ਰੀਮ ਪਹੁੰਚੇ ਔਰ ਕੀ ਉਹ ਚ ਸਾਰੇ ਗੋਰੇ ਹੀ ਸੀਗੇ ਤੇ ਉਹਨਾਂ ਵਿੱਚ ਸਿਰਫ ਤੁਸੀਂ ਇੱਕ ਪੰਜਾਬੀ ਸਿੱਖ ਚੁਣੇ ਗਏ?
ਅਸੀਂ ਮੈਨੂੰ ਉਹਨਾਂ ਨੇ ਚੁਣਿਆ ਜੀ। ਮੈਨੂੰ ਆਪਦਾ ਸੋਸ਼ਲ ਮੀਡੀਆ ਰਾਹੀਂ ਜਿੰਨੇ ਵੀ ਮੇਰੀਆਂ ਰੀਲਸ ਤੇ ਵੀਡੀਓ ਸੀਗੀਆਂ ਮੈਂ ਭੇਜੀਆਂ। ਮੈਂ ਕਿਹਾ ਆਹ ਮੈਂ ਰਾਈਡਰਸ਼ਿਪ ਆ, this is what I'm capable of doing, ਤੁਹਾਨੂੰ ਕਿੱਦਾਂ ਲੱਗਦਾ? ਕਹਿੰਦੇ come on down. They loved it. ਮੈਂ ਕਿਹਾ ਵੀ ਲੋਕ ਮੇਰੇ ਕੋਲ ਇੱਕ ਸ਼ਰਤ ਆ, ਯੂਨੀਫਾਰਮ ਮੈਂ ਪਾ ਲੂੰ ਪਰ ਮੈਂ ਪੱਗ ਨਾਲ ਜ਼ਰੂਰ ਬਾਈਕ ਰਾਈਡ ਕਰਨੀ ਆ।
ਜੀ।
ਤੇ ਉਹ ਕਹਿੰਦੇ, "No problem, we want you to come here with your turban." Yeah, ਹਾਂ।
ਬਿਲਕੁਲ, ਵੈਰੀ ਗੁੱਡ। ਇਹ ਤਾਂ ਬੜੀ ਮਾਣ ਵਾਲੀ ਗੱਲ ਹੈ ਔਰ ਪਹਿਲਾਂ ਵੀ ਤੁਹਾਨੂੰ ਬਹੁਤ ਸਾਰੀਆਂ ਰਾਈਡ ਵਾਸਤੇ ਇਦਾਂ ਹੀ ਚੁਣਿਆ ਜਾਂਦਾ ਹੈ। ਜਦੋਂ ਤੁਸੀਂ ਆਪਣੀ ਟੀਮ ਨੂੰ ਦੱਸਿਆ ਵੀ ਹੁਣ ਇਸ ਵੇਲੇ ਵੇਲਜ਼ ਯੂਕੇ ਦੀ ਰਾਈਡ ਵਾਸਤੇ ਫੰਡ ਰੇਜ਼ ਰਾਈਡ ਲਈ ਚੁਣੇ ਗਏ ਹੋ, ਤਾਂ ਟੀਮ ਦੇ ਵਿੱਚ ਕਿਵੇਂ ਦਾ ਉਤਸ਼ਾਹ ਸੀ ਜਾਂ ਫਿਰ ਟੀਮ ਨੂੰ ਲੱਗ ਰਿਹਾ ਸੀ ਵੀ ਸਾਨੂੰ ਨਹੀਂ ਚੁਣਿਆ ਗਿਆ, ਤੁਹਾਨੂੰ ਉਹਦੇ ਵਾਸਤੇ ਚੁਣ ਲਿਆ ਗਿਆ?
ਟੀਮ ਮੰਗਦੀ ਸੀ ਵੀ ਉਹ ਆਪਦਾ ਜਿਹੜਾ ਸਾਡਾ ਸਟੈਂਡਰਡ ਯੂਨੀਫਾਰਮ ਉਹ ਪਾ ਕੇ ਜਾਣ ਨੂੰ, ਪਰ ਉਹਨਾਂ ਦੀ ਰਿਕੁਆਇਰਮੈਂਟ ਸੀਗੀ ਵੀ ਆਹ ਯੂਨੀਫਾਰਮ ਪਾਉਣ ਨੂੰ।
ਜੀ। ਹਾਂ।
ਫਿਰ ਆਹ ਯੂਨੀਫਾਰਮ ਸਪੈਸ਼ਲੀ ਪਾਕਿਸਤਾਨ ਤੋਂ ਬਣਾ ਕੇ, ਕਸਟਮ ਮੇਡ ਫਿੱਟ ਕਰਾ ਕੇ, ਫਿਰ ਲੈ ਕੇ ਆ ਕੇ ਫਿਰ ਮੈਂ ਗਿਆ ਉਧਰ ਨੂੰ।
ਓਕੇ, ਅੱਛਾ, ਇਹ ਤੁਹਾਡੀ ਯੂਨੀਫਾਰਮ ਪਾਕਿਸਤਾਨ ਤੋਂ ਤਿਆਰ ਕੀਤੀ ਗਈ। ਇਸ ਯੂਨੀਫਾਰਮ ਦੇ ਜਿਹੜੀ ਆ ਪੂਰਾ ਡਿਜ਼ਾਈਨ ਹੈ, ਅ, ਇਹਦੇ ਬਾਰੇ ਮਾੜਾ ਜਿਹਾ ਦੱਸੋ। ਇਹ ਪਿੱਛੇ ਜਿਹੜਾ ਲੱਗਿਆ ਹੋਇਆ ਪ੍ਰੋਪਰ, ਸਾਨੂੰ ਇਹ ਯੂਨੀਫਾਰਮ ਦੇ ਥੀਮ ਸਮਝਾਓ।
ਜਾਂ ਇਹ ਜਿਹੜੇ ਗੋਰੇ ਆਮ ਮੰਨਦੇ ਵੀ ਜਿਹੜਾ ਕੇਪ ਹੁੰਦੀ ਆ, ਵੀ ਸੁਪਰਮੈਨ ਦੇ, ਬੈਟਮੈਨ ਦੇ, ਆਲ ਦੋਸ ਜਿਹੜੇ ਸੁਪਰ ਹੀਰੋਜ਼ ਹੁੰਦੇ, ਉਹਨਾਂ ਦੀ ਹੁੰਦੀ ਆ।
ਹਾਂ ਹਾਂ।
ਉਹ ਇੱਕ ਜਣ ਦੀ ਆ, ਆਪਾਂ ਨੂੰ ਨਿਆਣਿਆਂ ਨੂੰ ਉਤਸ਼ਾਹ ਦਿੰਦੀ ਆ ਵੀ ਸੁਪਰ ਹੀਰੋ ਬਣਨ ਲਈ ਕੇਪ ਚਾਹੀਦੀ ਆ, ਪਰ ਆਪਾਂ ਨੂੰ ਕੇਪ ਗੁਰੂ ਨੇ ਉਦਾਂ ਹੀ ਦਿੱਤੀ ਵੀ ਆਪਾਂ ਨੂੰ ਆਲਰੇਡੀ, ਹੈ ਨਾ।
ਓਕੇ। ਜੀ।
ਸੋ ਇਸ ਕਰਕੇ ਅ, ਜਿਹੜਾ ਆਪਣੇ ਅ, ਸਾਡੇ ਬੰਦਿਆਂ 'ਚ ਇਹ ਸੀਗਾ ਮੇਨਲੀ ਵੀ ਅਸੀਂ ਆਪਦੇ ਮਤਲਬ ਗਰੁੱਪ ਦੇ ਵਿੱਚ ਆਪਦੇ ਜਿਹੜਾ ਕਲੱਬ ਦੀ ਸੀਗੀ ਵੈਸਟ, ਉਹਦੇ ਨਾਲ ਰਾਈਡ ਕਰੀਏ। ਉਹਨਾਂ ਦੀ ਰਿਕੁਆਇਰਮੈਂਟ ਸੀਗੀ ਵੀ ਆਹੀ ਪਾ ਕੇ ਆਓ। ਸੋ ਇਸ ਕਰਕੇ ਫਿਰ ਯੂ ਆਪਣੇ ਅ, ਪਾਕਿਸਤਾਨ ਤੋਂ ਬਣਵਾਈ, because online ਸੀਗੀਆਂ ਫੋਟੋਆਂ ਇਹਦੀਆਂ, ਤੇ ਉਹ ਕਹਿੰਦੇ ਵੀ ਲੁੱਕ ਵੀ ਐਦਾਂ ਦੀ। ਮੈਂ ਕਿਹਾ ਬਣਾ ਸਕਦੇ? ਕਹਿੰਦੇ ਯਾਰ ਨੋ ਪ੍ਰੋਬਲਮ, ਬਣਾ ਦਾਂਗੇ।
ਹੂੰ ਹੂੰ ਜੀ।
So that's how I got it.
Okay, ਅੱਛਾ, ਯੂਕੇ ਵੇਲਸ ਦੀ ਜਰਨੀ ਕਿਵੇਂ ਦੀ ਰਹੀ? ਕਿੱਥੇ ਕਿੱਥੇ ਉੱਥੇ ਜਾਣ ਦਾ ਮੌਕਾ ਮਿਲਿਆ? ਸਪੈਸ਼ਲੀ ਜਿਨ੍ਹਾਂ ਨੂੰ ਤੁਸੀਂ ਉੱਥੇ ਜਿਨ੍ਹਾਂ ਵਾਸਤੇ ਫੰਡ ਰੇਜ਼ ਕਰਨ ਲਈ ਗਏ ਸੀ, ਉਹਨਾਂ ਬਾਰੇ ਵੀ ਜਾਨਣਾ ਚਾਹਾਂਗੇ।
ਉਹ ਆਪਣੇ ਹੈਗੇ, ਉਹਨੂੰ ਕਹਿੰਦੇ ਕੈਮਰੂ, ਉਹਨਾਂ ਦਾ ਹੈਗਾ ਉਹ ਕੈਮਰੂ ਹੈਗਾ ਵੇਲਸ ਦਾ ਇੱਕ ਹੈਗਾ ਮਤਲਬ ਨਾਂ, ਵੈਲਸ਼ ਵਿੱਚ ਵੇਲਸ ਨੂੰ ਕੈਮਰੂ ਕਹਿੰਦੇ ਆ। ਕੈਮਰੂ ਰਾਈਡਰਸ ਆ, ਉਹ ਦੋ ਹਜ਼ਾਰ ਬਾਰਾਂ ਦੇ ਫੰਡ ਰੇਜ਼ਿੰਗ ਕਰਦੇ ਆ ਤੇ ਉਹ ਨਿਆਣਿਆਂ ਨੂੰ ਪੈਸੇ ਇਕੱਠੇ ਕਰਕੇ ਦਿੰਦੇ ਆ ਜਿਹੜੇ ਮਤਲਬ ਅਬਿਊਸਿਵ ਨਿਆਣੇ ਹੁੰਦੇ ਉਹਨਾਂ ਲਈ।
ਜੀ।
ਤੇ ਇਸ ਸਾਲ ਉਹਨਾਂ ਦਾ ਪੰਜਾਹ ਰਾਈਡਰ ਸੀਗੇ ਇਦਾਂ ਫੁੱਲ ਯੂਨੀਫਾਰਮ 'ਚ, ਓਵਰ ਉਨੱਤੀ ਹਜ਼ਾਰ ਪਾਉਂਡ ਉਹਨਾਂ ਨੇ ਇਕੱਠਾ ਕੀਤਾ। ਉਹਦੇ ਵਿੱਚੋਂ ਇੱਧਰੋਂ ਮੈਂ ਵੀ ਇਕੱਠਾ ਕਰਕੇ ਲੈ ਗਿਆ ਸੀਗਾ ਅਬਾਊਟ ਪੱਚੀ ਸੌ ਪਾਉਂਡ, ਤੇ so I give the into the system too, yeah.
ਹੂੰ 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 ਜੀ, ਬਿਲਕੁਲ। ਅੱਛਾ, ਜਿਨ੍ਹਾਂ ਵਾਸਤੇ ਫੰਡ ਰੇਜ਼ ਕੀਤਾ ਗਿਆ, ਤੁਸੀਂ ਉਹਨਾਂ ਬਾਰੇ ਵੀ ਦੱਸ ਰਹੇ ਸੀਗੇ, ਉਹਨਾਂ ਦਾ ਨਾਮ ਔਰ ਇਹ ਜਿਹੜੀ ਤੁਸੀਂ ਯੂਨੀਫਾਰਮ ਵੀ ਪਾਈ ਹੋਈ ਹੈ, ਉਹਨਾਂ ਨੂੰ ਰਿਪਰੈਜ਼ੈਂਟ ਕਰਦੀ ਹੈ, ਸੋ ਉਹਨਾਂ ਬਾਰੇ ਵੀ ਥੋੜਾ ਜਾਨਣਾ ਚਾਹਾਂਗੇ।
ਹਾਂਜੀ ਹਾਂਜੀ yeah. ਇਹ ਆ ਜਿਹੜੀ ਯੂਨੀਫਾਰਮ ਦੇਖਦੇ ਆ, ਈਵਲ ਕਨੀਵਲ ਦੀ ਆ। ਈਵਲ ਕਨੀਵਲ ਇੱਕ ਸਟੰਟਮੈਨ ਸੀਗਾ, ਉਹਦੀ ਸ਼ੋਮਨਸ਼ਿਪ ਬਹੁਤ ਤਕੜੀ ਸੀਗੀ। ਜਦੋਂ ਅਸੀਂ ਯੰਗਸਟਰ ਸੀਗੇ, ਅਸੀਂ ਟੀਵੀ ਤੇ ਦੇਖਦੇ ਹੁੰਦੇ ਸੀ ਉਹਨਾਂ ਨੂੰ, because ਇੱਕ ਉਹ ਨਿਆਣੇ ਲਈ ਇੱਕ ਇਨਸਪੀਰੇਸ਼ਨ ਸੀਗੀ, ਬਹੁਤ ਜਣਾਂ ਦੀ ਵੱਡੀ ਚੀਜ਼ ਸੀ, because ਕੋਈ ਇਦਾਂ ਜੰਪ ਕਰਾਉਂਦਾ ਨਹੀਂ। ਅਸੀਂ ਵੀ ਉਹ ਛੋਟੇ ਹੁੰਦੇ ਅਲਤਾਂ ਕਰਦੇ ਸੀਗੇ, ਪਰ ਅਸੀਂ ਇੰਨੀ ਮੁਕਾਮ ਵਾਲੇ ਬੰਦਾ ਦੇਖਿਆ ਨਹੀਂ ਸੀਗਾ।
ਜੀ।
ਤੀਹ ਬੱਸਾਂ ਜੰਪ ਕਰਨੀਆਂ, ਇੱਕ ਸੌ ਤੀਹ feet the you know span is a lot of jump. So ਉਹ ਇੱਕ ਇਨਸਪੀਰੇਸ਼ਨ ਸੀ ਸਾਡੇ ਲਈ। ਸੋ ਇਸ ਕਰਕੇ ਫਿਰ ਉਹਦੀ ਨਿਮਰਤ ਉਹਨਾਂ ਨੇ ਪੰਜਾਹ ਸਾਲਾਂ ਬਾਅਦ ਜਿਹੜੇ ਵੈਂਬਲੀ ਸਟੇਡੀਅਮ 'ਚ ਜੰਪ ਕਰਾਇਆ ਸੀਗਾ, ਉਹ ਪੰਜਾਹ ਸਾਲਾਂ ਬਾਅਦ ਪੰਜਾਹ ਰਾਈਡਰ ਤੇ ਉਹਦੇ ਯੂਨੀਫਾਰਮ 'ਚ ਉੱਦਾਂ ਹੀ ਬਣ ਕੇ ਉਸ ਤਰ੍ਹਾਂ ਹੀ ਜਾ ਕੇ ਡਰੈਸ ਅਪ ਹੋ ਕੇ ਵੀ ਉੱਥੇ ਜਾਣਾ ਸੀ ਉਹਨਾਂ ਨੇ।
ਹੂੰ
ਇਨਵੀਟੇਸ਼ਨ ਤਾਂ ਉਹਨਾਂ ਨੇ ਉਦੋਂ ਹੀ ਮੈਨੂੰ ਐਲਾਨ ਕਰਤਾ ਸੀ, next year we we want we want see you again. ਮੈਂ ਉਹਨਾਂ ਨੇ ਹੁਣ ਦੋ ਰਾਈਡਾਂ ਕੀਤੀਆਂ, ਇੱਕ ਤਾਂ ਅਗਲੇ ਸਾਲ ਨੂੰ ਐਕਚੁਅਲੀ ਸੀਗੀ, ਪਹਿਲਾਂ ਅਮਰੀਕਾ 'ਚ ਕਰਨੀ ਸੀਗੀ, ਫਿਰ ਉਹ ਕਹਿੰਦੇ ਵੀ ਨਹੀਂ, ਅਸੀਂ ਵੇਲਸ ਕਰਨੀ ਆ, ਫਿਰ ਉਦੋਂ ਨੈਕਸਟ ਈਅਰ ਕਰਨੀ ਉਹਨਾਂ ਨੇ ਆਪਣੇ ਯੂ ਐਸ ਏ ਦੇ ਵਿੱਚ, ਰੂਟ ਛਿਆਸਠ ਉਹਨਾਂ ਨੇ ਕਵਰ ਕਰਨਾ। It's like ਤਿੰਨ ਵੀਕਾਂ ਦਾ ਰਨ ਆ ਉਹ, it's a long run, so lot ਬੰਦੇ ਟਾਈਮ ਆਫ ਕਰ ਨਹੀਂ ਸਕਦੇ, so makes more complicated. So ਇਸ ਕਰਕੇ ਇੱਕ ਤਾਂ ਇਹ ਸੀਗਾ ਉਹਨਾਂ ਦਾ, ਤੇ I think that's pretty good.
ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਤੁਹਾਨੂੰ ਸਾਰਿਆਂ ਨੂੰ ਯਾਦ ਹੋਣਾ, ਪਿਛਲੇ ਸਾਲ ਜੈਸਪਰ ਦੇ ਵਿੱਚ ਕਾਫੀ ਜਿਹੜੀਆਂ ਜੀ ਜੰਗਲੀ ਅੱਗਾਂ ਲੱਗੀਆਂ ਸੀ, ਜਿਹਦਾ ਕਰਕੇ ਬਹੁਤ ਸਾਰਾ ਨੁਕਸਾਨ ਜੈਸਪਰ ਦਾ ਸ਼ਹਿਰ ਦਾ ਹੋ ਗਿਆ ਸੀਗਾ, ਔਰ ਉਹਦੇ ਵਿੱਚ ਫੈਡਰਲ ਗੌਰਮੈਂਟ, ਪ੍ਰੋਵਿੰਸ਼ੀਅਲ ਗੌਰਮੈਂਟ ਸਾਰਿਆਂ ਨੇ ਯੋਗਦਾਨ ਪਾਇਆ ਸੀਗਾ ਅੱਗਾਂ ਨੂੰ ਬੁਝਾਉਣ ਦਾ, ਔਰ ਉਹ ਤੋਂ ਬਾਅਦ ਦੇ ਵਿੱਚ ਉੱਥੇ ਮੁੜ ਵਸੇਬੇ ਲਈ ਜਾਂ ਲੋਕਾਂ ਦੀ ਹੈਲਪ ਲਈ ਮਦਦ ਕੀਤੀ ਗਈ ਸੀਗੀ। ਪਰ ਹੋਇਆ ਕੀ ਸੀਗਾ ਜੀ ਵੀ ਜਦੋਂ ਇਹ ਅੱਗ ਲੱਗੀ ਆ ਉੱਥੇ, ਉਸ ਵੇਲੇ ਕਿਉਂਕਿ ਉਹ ਨੈਸ਼ਨਲ ਪਾਰਕ ਆ, ਜਿਹੜੀ ਉੱਥੋਂ ਦੀ ਮਿਊਨਿਸਪੈਲਿਟੀ ਹੈ ਤੇ ਨਾਲ ਫੈਡਰਲ ਗੌਰਮੈਂਟ, ਉਹ ਰਿਸਪੌਂਸੀਬਲ ਸੀਗੇ ਉਹ ਅੱਗ ਨੂੰ ਬੁਝਾਉਣ ਲਈ। ਔਰ ਉਹ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਪ੍ਰੋਵਿੰਸ਼ੀਅਲ ਜਿਹੜੀ ਗੌਰਮੈਂਟ ਤੋਂ ਮਦਦ ਮੰਗੀ ਔਰ ਉਹ ਉਹਨਾਂ ਨੂੰ ਪ੍ਰੋਵਾਈਡ ਕੀਤੀ ਗਈ। ਪਰ ਹੁਣ ਇੱਕ ਨਾ ਜੀ ਉੱਥੋਂ ਰਿਪੋਰਟ ਜਾਰੀ ਕੀਤੀ ਗਈ ਆ, ਉਹ ਰਿਪੋਰਟ ਦੇ ਵਿੱਚ ਜਿਹੜਾ ਉਹਨਾਂ ਨੇ ਪ੍ਰੋਵਿੰਸ਼ੀਅਲ ਰਿਸਪੌਂਸ ਜਿਹੜਾ ਆ ਉਹਨੂੰ ਥੋੜ੍ਹਾ ਨਿੰਦਿਆ ਆ, ਕਿਉਂਕਿ ਉਹ ਜਿਹੜੀ ਰਿਪੋਰਟ ਹੈਗੀ ਆ ਜੀ ਉਹ ਤਿਆਰ ਕੀਤੀ ਗਈ ਆ ਫਾਇਰ ਫਾਈਟਰਸ ਤੇ ਹੋਰ ਫਰੰਟ ਲਾਈਨ ਸਟਾਫ ਜਿਹੜੇ ਉਸ ਵੇਲੇ ਜਿਨ੍ਹਾਂ ਨੇ ਅੱਗ ਬੁਝਾਉਣ ਲਈ ਕੋਸ਼ਿਸ਼ਾਂ ਕੀਤੀਆਂ ਸੀ, ਉਹਨਾਂ ਵੱਲੋਂ ਇਹ ਤਿਆਰ ਕੀਤੀ ਗਈ ਆ। ਉਹਨਾਂ ਦਾ ਜਦੋਂ ਉਹ ਸਰਵੇ ਕੰਡਕਟ ਕੀਤਾ ਗਿਆ ਤਾਂ ਉਹਦੇ 'ਚ ਉਹਨਾਂ ਨੇ ਕਿਹਾ ਵੀ ਜਿਹੜੇ ਅਲਬਰਟਾ ਦੇ ਅਧਿਕਾਰੀ ਸੀਗੇ ਉਹ ਮਤਲਬ ਰਾਹ 'ਚ ਇੱਕ ਕਿਸਮ ਦਾ ਅੜਿੱਕਾ ਬਣੇ ਜਦੋਂ ਉਹ ਰਿਕੁਐਸਟ ਭੇਜ ਰਹੇ ਸੀਗੇ ਇਨਫੋਰਮੇਸ਼ਨ ਲੈਣ ਲਈ ਤੇ ਮੈਨੇਜਮੈਂਟ ਇਸ਼ੂਜ਼ ਬਾਰੇ, ਤੇ ਨਾਲ ਦੀ ਨਾਲ ਉਹ ਕਹਿੰਦੇ ਵੀ ਜਿਹੜੇ ਉਹਨਾਂ ਦੀ ਜੁਰਿਸਡਿਕਸ਼ਨ ਦੇ ਵਿੱਚ ਡਿਸੀਜਨ ਨਹੀਂ ਸੀ ਉਹਨਾਂ ਬਾਰੇ ਵੀ ਉਹ ਪੁੱਛਦੇ ਰਹੇ। ਸੋ ਜਿਹਦਾ ਕਰਕੇ ਉਹਨਾਂ ਨੂੰ ਲੱਗਦਾ ਵੀ ਸਮਾਂ ਉੱਧਰ ਜ਼ਿਆਦਾ ਲੱਗਾ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇਹਦੀ ਜੁਰਿਸਡਿਕਸ਼ਨ ਅੱਗ ਬੁਝਾਉਣ ਦੀ ਫੈਡਰਲ ਗੌਰਮੈਂਟ ਸਿਰ ਸੀ ਔਰ ਜਾਂ ਉੱਥੋਂ ਦੀ ਜਿਹੜੀ ਮਿਊਨਿਸਪੈਲਿਟੀ ਆ ਉਹਨਾਂ ਦੀ। ਹੁਣ ਇਸ ਜਦੋਂ ਇਹ ਰਿਪੋਰਟ ਆਈ ਹੈ ਜੀ ਔਰ ਉਹ ਮੀਡੀਆ ਦੇ ਵਿੱਚ ਰਿਪੋਰਟ ਕੀਤੀ ਗਈ ਤੇ ਪ੍ਰੀਮੀਅਰ ਡੈਨੀਅਲ ਸਮਿਥ ਹੋਰਾਂ ਨੇ ਉਸ ਗੱਲ ਦਾ ਕਾਫੀ ਬੁਰਾ ਮਨਾਇਆ, ਤੇ ਉਹ ਉਹ ਇਸ ਵੇਲੇ ਕਹਿ ਰਿਹਾ ਜੀ ਭਈ ਜਿਹੜਾ ਸਾਨੂੰ ਜਾਂ ਤਾਂ ਇਹ ਉਹ ਕਹਿੰਦੇ ਵੀ ਜਿਹੜਾ ਟਾਊਨ ਆ ਜੈਸਪਰ ਵਾਲਾ ਉਹ ਉਹਨਾਂ ਤੋਂ ਮਾਫੀ ਮੰਗੇ ਜਾਂ ਇਹ ਜਿਹੜੀ ਰਿਪੋਰਟ ਆ ਇਹਨੂੰ ਰੀਟਰੈਕਟ ਕਰੇ, ਇਹ ਉਹਨਾਂ ਵੱਲੋਂ ਗੱਲ ਕਹੀ ਗਈ। ਉਹ ਕਹਿੰਦੇ ਵੀ ਦੇਖੋ, ਅਸੀਂ ਜਿਹੜਾ ਪ੍ਰੋਵਿੰਸ ਵੱਲੋਂ ਠੀਕ ਸਮੇਂ ਸਿਰ ਜਿਹੜੀ ਮਦਦ ਆ, ਜਦੋਂ ਸਾਨੂੰ ਪੁੱਛੀ ਗਈ ਆ, ਅਸੀਂ ਉਹ ਪ੍ਰੋਵਾਈਡ ਕੀਤੀ ਆ। ਸੋ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਵੀ ਸੱਤ ਜਿਹੜਾ ਪ੍ਰੋਵਿੰਸ਼ੀਅਲ ਗਵਰਨਮੈਂਟ ਤੋਂ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਆ। ਔਰ ਦੂਸਰੀ ਖਬਰ ਇੱਕ ਹੋਰ ਆ ਰਹੀ ਹੈ ਜੀ, ਉਹ ਇਹ ਆ ਕਿ ਜਿਹੜੇ ਫੈਡਰਲ ਅਧਿਕਾਰੀ ਆ, ਉਹ ਕਹਿ ਰਹੇ ਆ ਵੀ ਜਿਹੜੀਆਂ ਵਾਈਲਡ ਫਾਇਰਸ ਹੈਗੀਆਂ ਨਾ ਜੀ, ਇਹ ਅਗਸਤ ਮਹੀਨੇ ਵਿੱਚ ਹੋਰ ਵੀ ਜ਼ਿਆਦਾ ਤੇਜ਼ ਹੋ ਸਕਦੀਆਂ ਨੇ, ਜਾਣੀ ਕਿ ਜ਼ਿਆਦਾ ਅੱਗਾਂ ਜਿਹੜੀਆਂ ਲੱਗ ਸਕਦੀਆਂ ਨੇ। ਸੋ ਫਾਰ ਜਿਹੜਾ ਵੀਹ ਸੌ ਪੱਚੀ ਹੈ ਜੀ, ਇਹ ਵੀ ਕੀ ਕਹਿੰਦੇ ਹੁੰਦੇ ਆ, ਮਾੜਾ ਹੀ ਸਮਾਂ ਇਹਦੇ ਚੋਂ ਲੰਘ ਰਿਹਾ ਅੱਗਾਂ ਵਾਲੇ ਸਿਲਸਿਲੇ ਦੇ ਵਿੱਚ। ਇਸ ਵੇਲੇ ਕੋਈ ਪੰਜ ਕਸਰ ਪੰਜ ਮਿਲੀਅਨ ਹੈਕਟੇਅਰਸ ਜਿਹੜੀ ਹੈਗੀ ਆ ਲੈਂਡ, ਉਹ ਬਰਨ ਹੋ ਚੁੱਕੀ ਆ ਔਰ ਇਹ ਪਿਛਲਿਆਂ ਦਸਾਂ ਸਾਲਾਂ ਦੇ ਐਵਰੇਜ ਨਾਲੋਂ ਡਬਲ ਆ ਜੀ। ਵੀਹ ਸੌ ਤੇਈ ਦੇ ਵਿੱਚ ਇਦੂੰ ਵੀ ਜ਼ਿਆਦਾ ਬਹੁਤ ਮਾੜਾ ਰਿਕਾਰਡ ਸੀਗਾ, ਉਹ 'ਚ ਛੇ ਹਜ਼ਾਰ ਅੱਗਾਂ ਲੱਗੀਆਂ ਹੋਈਆਂ ਸੀ ਤੇ ਪੰਦਰਾਂ ਮਿਲੀਅਨ ਹੈਕਟੇਅਰ ਜਿਹੜੀ ਲੈਂਡ ਸੀ ਉਹ ਬਲ ਗਈ ਸੀਗੀ। ਹੁਣ ਇਸ ਵੇਲੇ ਉਹ ਕਹਿੰਦੇ ਜੀ ਵੀ ਜਿਹੜੀਆਂ ਲੱਗੀਆਂ ਅੱਗਾਂ, ਪੰਜ ਸੌ ਇਕਾਹਠ ਅੱਗਾਂ ਲੱਗੀਆਂ ਹੋਈਆਂ ਨੇ ਔਰ ਉਹਦੇ ਚੋਂ ਉਣਹੱਤਰ ਅੱਗਾਂ ਜਿਹੜੀਆਂ ਉਹ ਆਊਟ ਆਫ ਕੰਟਰੋਲ ਹੈਗੀਆਂ। ਔਰ ਉਹ ਕਹਿੰਦੇ ਵੀ ਇਹ ਜਿਹੜਾ ਜੇ ਇਸ ਤਰ੍ਹਾਂ ਦਾ ਪੈਟਰਨ ਬਣਦਾ ਜਾ ਰਿਹਾ, ਇਹ ਬਿਲਕੁਲ ਉਹਦੇ ਨਾਲ ਕੰਸਿਸਟੈਂਟ ਆ ਜਿਹੜਾ ਕਲਾਈਮੇਟ ਚੇਂਜ ਦੇ ਪ੍ਰੋਜੈਕਸ਼ਨਸ ਹੈ ਨੇ। ਔਰ ਉਹ ਕਹਿੰਦੇ ਵੀ ਆਉਣ ਵਾਲੇ ਪੰਜਾਂ ਸਾਲਾਂ ਦੇ ਵਿੱਚ ਇਹ ਜ਼ਿਆਦਾ ਜਿਹੜਾ ਗਰਮੀ ਆ ਉਹ ਅਗਸਤ ਮਹੀਨੇ ਵਿੱਚ ਹੋਇਆ ਕਰੇਗੀ। ਔਰ ਉਹਦੇ 'ਚ ਇੱਕ ਹੋਰ ਗੱਲ ਵੀ ਹੈ ਜੀ ਵੀ ਜਿਹੜੀ ਡੈੱਡ ਵੁੱਡ ਹੁੰਦੀ ਆ, ਉਹ ਵੀ ਰਿਸਪੌਂਸੀਬਲ ਬਣਦੀ ਆ ਕਿਤੇ ਨਾ ਕਿਤੇ ਅੱਗਾਂ ਨੂੰ ਜਿਹੜਾ ਬੜਾਵਾ ਦੇਣ ਲਈ। ਤੁਹਾਨੂੰ ਪਤਾ ਵੀ ਆ ਜਿਹੜੀ ਸਸਕੈਚੁਆਨ ਦੇ ਵਿੱਚ ਵੀ ਬੜਾ ਟਫ ਟਾਈਮ ਲੰਘਿਆ, ਉੱਥੇ ਬਹੁਤ ਸਾਰੇ ਜਿਹੜੇ ਫਾਇਰ ਫਾਈਟਰ ਸੀਗੇ, ਕੋਈ ਪੰਜ ਸੌ ਤੀਹ ਫਾਇਰ ਫਾਈਟਰ ਸੀਗੇ ਜੀ, ਜਿਹੜੇ ਵੱਖਰੇ ਵੱਖਰੇ ਦੇਸ਼ਾਂ ਤੋਂ, ਜਿਵੇਂ Australia, New Zealand, Costa Rica, Mexico ਤੇ ਅਮਰੀਕਾ ਤੋਂ ਆਏ ਹੋਏ ਸੀਗੇ ਹੈਲਪ ਕਰਨ ਲਈ। ਸੋ ਅਗਸਤ ਮਹੀਨਾ ਹਜੇ ਹੋਰ ਲੱਗਦਾ ਜੀ ਵੀ ਉਹਦੇ ਵਿੱਚ ਹੋਰ ਵੀ ਮੁਸ਼ਕਲਾਂ ਖੜ੍ਹੀਆਂ ਹੋ ਸਕਦੀਆਂ ਨੇ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।